ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬੂ।
ਹਾਂ।
ਇੱਕ ਨਾ ਕਿਸੇ ਭੈਣ ਨੇ ਕਿਹਾ ਸੀਗਾ, ਆਪਾਂ ਵੀਡੀਓ ਪਾਈ ਸੀ ਨਾ ਪਹਿਲਾਂ ਖੂਨ ਸੰਘਣੇ ਦੀ।
ਅੱਛਾ।
ਤੇ ਉਹ ਭੈਣ ਨੇ ਨਾ ਮਤਲਬ ਕਿ ਕਮੈਂਟ ਮਾਰਿਆ ਸੀ ਬਈ ਵੀ ਖੂਨ ਸੰਘਣੇ ਤੁਸੀਂ ਦੱਸਿਆ ਸੀਗਾ ਵੀ ਸਾਨੂੰ ਸੀਸੀ ਸਮਝ ਨਹੀਂ ਆਈ। ਤੇ ਉਹ ਦੱਸ ਦੇ ਵੀ ਸੀਸੀ ਕਿਹੜੀ ਹੈ।
ਸੀਸੀ ਅਰਜਨਾ ਰਿਸ਼ਟ।
ਅਰਜਨਾ ਰਿਸ਼ਟ।
ਹਾਂ, ਡਾਬਰ ਕੰਪਨੀ।
ਡਾਬਰ ਕੰਪਨੀ ਦੀ ਅਰਜਨਾ ਰਿਸ਼ਟ ਬਈ।
ਹਾਂ।
ਉਹ ਭੈਣ ਨੂੰ ਅਸੀਂ ਕਹਿੰਦੇ ਵੀ ਡਾਬਰ ਕੰਪਨੀ ਦੀ ਅਰਜਨਾ ਰਿਸ਼ਟ ਦੀ ਸੀਸੀ ਆਉਂਦੀ ਹੈ ਬਈ। ਤੁਸੀਂ ਲਗਾਤਾਰ ਜੇ ਤੁਸੀਂ ਉਹ ਪੀਓਗੇ, ਤਿੰਨ ਸੀਸੀਆਂ ਪੀਣੀਆਂ ਪੈਣਗੀਆਂ ਨਾ?
ਤਿੰਨ ਪੀਓ। ਹਾਂ।
ਤਿੰਨ ਪੀਣੀਆਂ ਪੈਣਗੀਆਂ। ਤੁਹਾਡਾ ਜਿਹੜਾ ਖੂਨ ਸੰਘਣਾ ਜਾਂ ਖੂਨ ਦੇ ਵਿੱਚ ਚਰਬੀ ਰਲੀ ਹੋਈ ਹੈ, ਤੁਹਾਡਾ ਖੂਨ ਪਤਲਾ ਹੋ ਜਾਊਗਾ, ਨਾਲੇ ਤੁਹਾਡੇ ਖੂਨ ਦੇ ਵਿੱਚ ਚਰਬੀ ਖਤਮ ਹੋ ਜਾਊਗੀ।
ਸਰਕਲ ਹੋਣ ਲੱਗ ਜੂਗੀ।
ਖੂਨ ਸਰਕਲ ਹੋਣ ਲੱਗ ਜੂਗਾ।
ਦਰਦ ਘਟ ਜੂ ਜੇ।
ਹਾਂ, ਪਹਿਲਾਂ ਮੈਨੂੰ ਵੀ ਕਮੈਂਟ ਮਾਰਦੇ ਹੁੰਦੇ ਸੀਗੇ, ਕਹਿੰਦੇ ਬਾਈ ਤੇਰਾ ਖੂਨ ਸੰਘਣਾ, ਕਹਿੰਦੇ ਤੂੰ ਪੀ ਲਾ। ਮੈਂ ਤਾਂ ਬਾਈ ਅੱਜ ਹੀ ਲਿਆਇਆ, ਪਹਿਲਾਂ ਦੋ ਪੀ ਲਈਆਂ ਸੀ, ਵੀ ਇਹਦੀ ਨਾਂਗਾ ਪੈ ਗਿਆ ਸੀਗਾ। ਅੱਜ ਮੈਂ ਸੀਸੀ ਲਿਆਇਆ, ਜਦੋਂ ਮੁੱਕ ਗਈ ਮੈਂ ਦੋ ਹੋਰ ਪੀਊਂਗਾ। ਮੇਰੇ ਵੀ ਖੂਨ ਸੰਘਣਾ ਕਰਕੇ ਵਿੱਚ ਚਰਬੀ ਰਲੀ ਹੋਈ ਹੈਗੀ ਤੇ ਜੋੜਾਂ ਦੀ ਪ੍ਰੋਬਲਮ ਹੈ, ਤੇ ਇਸ ਕਰਕੇ ਉਹ ਭੈਣ ਨੂੰ ਕਹਿਣਾ ਬਾਈ ਅਰਜਨਾ ਰਿਸ਼ਟ, ਅਰਜਨਾ ਰਿਸ਼ਟ ਡਾਬਰ ਕੰਪਨੀ ਦੀ, ਉਹ ਬਾਈ ਤਿੰਨ ਸੀਸੀਆਂ ਪੀਣੀਆਂ ਪੈਣਗੀਆਂ।
ਹਾਂ।
ਜੇ ਤੁਹਾਨੂੰ ਉਹ ਵੀ ਨਹੀਂ ਕੰਮ ਕਰਦੀ ਤਾਂ ਮੂਹਰੇ ਆਪਣਾ ਠੰਡ ਆ ਜੂਗੀ ਪੋਹ ਮਾਘ 'ਚ, ਅਲਸੀ ਦੇ ਬੀਜ। ਹੈ ਨਾ, ਅਲਸੀ ਦੇ ਬੀਜ ਤੁਸੀਂ ਮਤਲਬ ਕਿ ਭਿਉਣੇ ਆ ਹੱਥ ਨੇ ਤੇ ਉਹਨੂੰ ਅਲਸੀ ਦੇ ਬੀਜ ਤਾਂ ਕੱਢ ਦੇਣੇ ਆ, ਉਹਦਾ ਲਗਾਤਾਰ ਪਾਣੀ ਪੀਣਾ 2 ਮਹੀਨੇ ਲਗਾਤਾਰ ਛਾਣ ਕੇ, ਹੈ ਨਾ?
ਹਾਂ, ਛਾਣ।
ਵੀ ਚਾਹ ਪੁਣਨੀ ਨਹੀਂ।
ਮਾੜਾ ਜਿਹਾ ਨਿੱਘਾ ਕਰ ਲਿਓ ਸਿਆਲ ਸਿਆਲ 'ਚ।
ਹਾਂ, ਕੋਸਾ ਜਿਹਾ ਕਰਕੇ ਪੀ ਲਿਓ। ਤੇ ਬਈ ਉਹ ਵੀ ਤੁਹਾਡੇ ਵਾਸਤੇ ਬਹੁਤ ਚੰਗਾ ਹੈ, ਉਹ ਵੀ ਤੁਹਾਡਾ ਖੂਨ ਪਤਲਾ ਕਰ ਦੂਗੀ ਤੇ ਨਾੜਾਂ ਵੀ ਦੀ ਤੁਹਾਡੇ ਸਰਕਲ ਹੋਣ ਲੱਗ ਜੂਗਾ ਜਿਹਦੇ ਨਾਲੇ ਤੁਹਾਡੇ ਖੂਨ ਦੇ ਵਿੱਚ ਚਰਬੀ ਖਤਮ ਹੋ ਜੂਗੀ, ਠੀਕ ਹੈ?
ਹਾਂ।
ਤੇ ਬਈ ਅਰਜਨ ਰਿਸ਼ਟ ਲਿਆਇਓ ਜੇ ਤੁਹਾਡੇ ਨਾ ਫਿੱਟ ਬੈਠੀ ਤਾਂ। ਅਸਲ ਵਿੱਚ ਤਾਂ ਤੁਹਾਡੇ ਫਿੱਟ ਬੈਠੂਗੀ ਉਹ। ਉਹ ਬਹੁਤ ਬਈ ਖੂਨ ਪਤਲਾ ਕਰਦੀ ਹੈ ਅਰਜਨਾ ਰਿਸ਼ਟ ਦੀ।
ਦੇਸੀ ਆ।
ਡਾਬਰ ਕੰਪਨੀ ਦੇਸੀ ਹੈਗੀ ਇਹ। ਦੁਬਾਰੇ ਫੇਰ ਦੱਸ ਦਿੰਦੇ, ਕਈ ਵਾਰ ਭੈਣ ਪੁੱਛੇ, ਅਰਜਨਾ ਰਿਸ਼ਟ ਡਾਬਰ ਕੰਪਨੀ ਦੀ ਕੰਚ ਦੀ ਸੀਸੀ ਹੋਊਗੀ। ਠੀਕ ਹੈ ਬਾਈ, ਧੰਨਵਾਦ ਬਾਈ ਸਾਰਿਆਂ ਦਾ।